ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਫ਼ੈਸਲੇ ਉੱਤੇ ਬੋਲੇ jagmeet brar, ਇਸ ਫ਼ੈਸਲੇ ਨਾਲ ਕੌਮ ਨੂੰ ਮਿਲਿਆ ਨਵਾਂ ਮਾਰਗ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ, ਛੇਵੇਂ ਪਾਤਸ਼ਾਹ ਦੇ ਮਹਾਨ ਤਖਤ ਤੋਂ ਜੋ ਫੈਸਲਾ ਸਿੰਘ ਸਾਹਿਬਾਨ ਨੇ ਕੌਮ ਦੇ ਔਰ ਦੇਸ਼ ਦੇ ਔਰ punjab ਦੇ ਔਰ ਲੋਕਾਈ ਦੇ ਬਹੁਤ ਵਡੇਰੇ ਹਿੱਤਾਂ ਵਿੱਚ ਕੀਤਾ ਹੈ ਔਰ ਕੌਮ ਦੀ ਸ਼ਾਨ ਨੂੰ ਬਰਕਰਾਰ ਦੁਨੀਆ ਭਰ ਵਿੱਚ ਕੀਤਾ ਹੈ, ਅਸੀਂ ਇਸ ਫੈਸਲੇ ਦਾ ਸਵਾਗਤ ਹੀ ਨਹੀਂ, ਕ੍ਰਿਤੱਗਿਆ ਹਾਂ। ਇੱਕ ਐਡੇ ਵੱਡੇ ਔਖਿਆਈ ਭਰੇ ਸਮੇਂ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਆਸਰਾ ਲੈ ਕੇ ਜਿਸ ਪ੍ਰਕਾਰ ਸਿੰਘ ਸਾਹਿਬਾਨ ਨੇ ਇਹ ਫੈਸਲਾ ਲਿਆ ਹੈ ਔਰ ਦੋਖੀਆਂ ਨੂੰ, ਗੁਰੂ ਘਰ ਦਾ, ਗੁਰੂ ਪੰਥ ਦਾ ਨੁਕਸਾਨ ਕਰਨ ਵਾਲਿਆਂ ਨੂੰ ਜੋ ਸਜ਼ਾਵਾਂ ਸੁਣਾਈਆਂ ਨੇ, ਸਾਰੀ ਦੁਨੀਆ ਵਿੱਚ ਕੌਮ ਨੇ ਇਸ ਦਾ ਸਵਾਗਤ ਕੀਤਾ ਹੈ। ਜਦੋਂ ਸਿੰਘ ਸਾਹਿਬ ਆਪਣੇ ਬਹੁਤ ਦੀਗਰ, ਬਹੁਤ ਗੰਭੀਰ, ਬਹੁਤ ਮਰਿਆਦਾ ਵਿੱਚ ਲਬਰੇਜ਼ ਸ਼ਬਦਾਂ ਦਾ ਵਰਣਨ ਕਰ ਰਹੇ ਸਨ, ਤਾਂ ਮੈਨੂੰ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜ਼ਫਰਨਾਮਾ ਵਿੱਚ ਲਿਖਿਆ ਹੋਇਆ ਉਹ ਸ਼ੇਰ, ਉਹ ਸ਼ੇਰ ਕਿ "ਹਮੂ ਮਰਦ ਬਾਇਦ ਸ਼ਵਦ ਸੁਖਨਬਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ"। ਮਰਦਾਂ ਤੇ ਜਿਹੜੇ ਧਰਮ ਨੂੰ ਪਾਲਦੇ ਐ, ਉਹਨਾਂ ਦੀ ਜ਼ੁਬਾਨ ਤੇ ਤੇ ਉਹਨਾਂ ਦੇ ਹਿਰਦੇ ਵਿੱਚ ਸੱਚ ਸਮਾਇਆ ਹੁੰਦਾ ਹੈ। ਕੱਲ ਇਉਂ ਜਾਪ ਰਿਹਾ ਸੀ ਕਿ ਉਸ ਤਖਤ ਦੀ ਮਰਿਆਦਾ ਨੂੰ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਿਸ ਪ੍ਰਕਾਰ ਇਸ ਮਹਾਨ ਸਾਡੀ ਸੰਸਥਾ ਨੂੰ, ਇਤਿਹਾਸਕ ਸੰਸਥਾ ਨੂੰ ਚਾਰ ਚੰਨ ਲਗਾਏ ਗਏ ਹਨ, ਮੈਂ ਧੰਨਵਾਦ ਕਰਨ ਜੋਗਾ ਤਾਂ ਮੈਂ ਨਹੀਂ ਬਹੁਤ, ਗੁਰੂ ਘਰ ਦਾ ਕੂਕਰ ਹੋਣ ਨਾਤੇ ਇਹ ਸੁਨੇਹਾ ਸਾਰੇ ਵਿਸ਼ਵ ਵਿੱਚ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ, ਇਸ ਫੈਸਲੇ ਦਾ ਫੈਸਲੇ ਦਾ ਸਵਾਗਤ ਕੀਤਾ ਹੈ। ਧੰਨਵਾਦੀ ਹਾਂ ਔਰ ਇਹਦੇ ਨਾਲ ਕੌਮ ਨੂੰ ਇੱਕ ਨਵਾਂ ਮਾਰਗ, ਇੱਕ ਨਵੀਂ ਜ਼ਿੰਮੇਵਾਰੀ, ਇੱਕ ਨਵਾਂ ਸਿੱਖ ਪੰਥ ਦੀਆਂ ਮਹਾਨ ਇਤਿਹਾਸ ਦੇ ਝਰੋਖੇ ਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਔਰ ਇਹ ਕੌਮ ਦੀ ਆਉਣ ਵਾਲੀ ਪੀੜ੍ਹੀ ਲਈ ਇਹ ਸੰਦੇਸ਼ ਪ੍ਰੇਰਨਾਦਾਇਕ ਹੋਣਗੇ। ਬਹੁਤ ਬਹੁਤ ਧੰਨਵਾਦ।
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਫ਼ੈਸਲੇ ਉੱਤੇ ਬੋਲੇ jagmeet brar, ਇਸ ਫ਼ੈਸਲੇ ਨਾਲ ਕੌਮ ਨੂੰ ਮਿਲਿਆ ਨਵਾਂ ਮਾਰਗ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ, ਛੇਵੇਂ ਪਾਤਸ਼ਾਹ ਦੇ ਮਹਾਨ ਤਖਤ ਤੋਂ ਜੋ ਫੈਸਲਾ ਸਿੰਘ ਸਾਹਿਬਾਨ ਨੇ ਕੌਮ ਦੇ ਔਰ ਦੇਸ਼ ਦੇ ਔਰ punjab ਦੇ ਔਰ ਲੋਕਾਈ ਦੇ ਬਹੁਤ ਵਡੇਰੇ ਹਿੱਤਾਂ ਵਿੱਚ ਕੀਤਾ ਹੈ ਔਰ ਕੌਮ ਦੀ ਸ਼ਾਨ ਨੂੰ ਬਰਕਰਾਰ ਦੁਨੀਆ ਭਰ ਵਿੱਚ ਕੀਤਾ ਹੈ, ਅਸੀਂ ਇਸ ਫੈਸਲੇ ਦਾ ਸਵਾਗਤ ਹੀ ਨਹੀਂ, ਕ੍ਰਿਤੱਗਿਆ ਹਾਂ। ਇੱਕ ਐਡੇ ਵੱਡੇ ਔਖਿਆਈ ਭਰੇ ਸਮੇਂ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਆਸਰਾ ਲੈ ਕੇ ਜਿਸ ਪ੍ਰਕਾਰ ਸਿੰਘ ਸਾਹਿਬਾਨ ਨੇ ਇਹ ਫੈਸਲਾ ਲਿਆ ਔਰ ਦੋਖੀਆਂ ਨੂੰ, ਗੁਰੂ ਘਰ ਦਾ, ਗੁਰੂ ਪੰਥ ਦਾ ਨੁਕਸਾਨ ਕਰਨ ਵਾਲਿਆਂ ਨੂੰ ਜੋ ਸਜ਼ਾਵਾਂ ਸੁਣਾਈਆਂ ਨੇ, ਸਾਰੀ ਦੁਨੀਆ ਵਿੱਚ ਕੌਮ ਨੇ ਇਸ ਦਾ ਸਵਾਗਤ ਕੀਤਾ ਹੈ। ਜਦੋਂ ਸਿੰਘ ਸਾਹਿਬ ਆਪਣੇ ਬਹੁਤ ਦੀਗਰ, ਬਹੁਤ ਗੰਭੀਰ, ਬਹੁਤ ਮਰਿਆਦਾ ਵਿੱਚ ਲਬਰੇਜ਼ ਸ਼ਬਦਾਂ ਦਾ ਵਰਣਨ ਕਰ ਰਹੇ ਸਨ, ਤਾਂ ਮੈਨੂੰ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜ਼ਫਰਨਾਮਾ ਵਿੱਚ ਲਿਖਿਆ ਹੋਇਆ ਉਹ ਸ਼ੇਰ ਉਹ ਸ਼ੇਰ ਕਿ "ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ"। ਮਰਦਾਂ ਤੇ ਜਿਹੜੇ ਧਰਮ ਨੂੰ ਪਾਲਦੇ ਐ, ਉਹਨਾਂ ਦੀ ਜ਼ੁਬਾਨ ਤੇ ਤੇ ਉਹਨਾਂ ਦੇ ਹਿਰਦੇ ਵਿੱਚ ਸੱਚ ਸਮਾਇਆ ਹੁੰਦਾ ਹੈ। ਕੱਲ ਇਉਂ ਜਾਪ ਰਿਹਾ ਸੀ ਕਿ ਉਸ ਤਖਤ ਦੀ ਮਰਿਆਦਾ ਨੂੰ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਜਿਸ ਪ੍ਰਕਾਰ ਇਸ ਮਹਾਨ ਸਾਡੀ ਸੰਸਥਾ ਨੂੰ, ਇਤਿਹਾਸਕ ਸੰਸਥਾ ਨੂੰ ਚਾਰ ਚੰਨ ਲਗਾਏ ਗਏ ਹਨ। ਮੈਂ ਧੰਨਵਾਦ ਕਰਨ ਜੋਗਾ ਤਾਂ ਮੈਂ ਨਹੀਂ ਬਹੁਤ, ਗੁਰੂ ਘਰ ਦਾ ਕੂਕਰ ਹੋਣ ਨਾਤੇ ਇਹ ਸੁਨੇਹਾ ਸਾਰੇ ਵਿਸ਼ਵ ਵਿੱਚ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਿਆਇਤ, ਇਸ ਫੈਸਲੇ ਦਾ ਫੈਸਲੇ ਦਾ ਸਵਾਗਤ ਕੀਤਾ ਹੈ। ਧੰਨਵਾਦੀ ਹਾਂ ਔਰ ਇਹਦੇ ਨਾਲ ਕੌਮ ਨੂੰ ਇੱਕ ਨਵਾਂ ਮਾਰਗ, ਇੱਕ ਨਵੀਂ ਜ਼ਿੰਮੇਵਾਰੀ, ਇੱਕ ਨਵਾਂ ਸਿੱਖ ਪੰਥ ਦੀਆਂ ਮਹਾਨ ਇਤਿਹਾਸ ਦੇ ਝਰੋਖੇ ਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਔਰ ਇਹ ਕੌਮ ਦੀ ਆਉਣ ਵਾਲੀ ਪੀੜ੍ਹੀ ਲਈ ਇਹ ਸੰਦੇਸ਼ ਪ੍ਰੇਰਨਾਦਾਇਕ ਹੋਣਗੇ। ਬਹੁਤ ਬਹੁਤ ਧੰਨਵਾਦ।